ਨਾਮ ਤਾਂ ਦੱਸ ਬੇਟਾ।
ਸਰ, ਮੇਰਾ
जाने मत दो इसको, जाने मत दो।
ਇਸ਼ਾਰਾ ਇੱਥੇ ਕਰਨਾ ਹੈ ਸੀ
ਸਰ, ਮੇਰੇ ਪ੍ਰਾਪਰਟੀ ਡਿਕੋਰ ਵੀ ਹੈ ਸਰ, ਸਾਊਥ ਸਿਟੀ ਸਾਰੀ ਮੈਂ ਹੈਂਡਲ ਕਰ ਸਰ। ਇੱਥੇ ਆਪਣੇ ਆਪਣਾ ਕਸਟਮਰ ਦੀ ਲੋਕੇਸ਼ਨ ਦੇਖਣ ਆਇਆ ਸਰ ਪ੍ਰਾਪਰਟੀ ਦੇ ਲਈ।
ਡਿਸਪਿਊਟ ਹੋਇਆ, ਕੀ ਕਾਰਨ ਹੈ?
ਵੀ ਮੈਨੂੰ ਕੀ ਸਰ, ਮੈਂ ਤਾਂ ਅੰਦਰ ਐਂਟਰ ਨਹੀਂ ਕੀਤਾ। ਇਹ ਮੈਨੂੰ ਝੂਠ ਬੋਲਦੇ ਕਿ ਤੁਸੀਂ ਅੰਦਰ ਐਂਟਰ ਕੀਤਾ। ਸਰ, ਕੈਮਰੇ ਚੈੱਕ ਕਰ ਲਓ ਜੇ ਮੈਂ ਸਰ ਮੇਰੀ ਸਰ ਮੇਰੀ ਗੱਲ ਸੁਣੋ ਸਰ, ਇਹ ਇਹ ਮੈਨੂੰ ਬੇ ਸਰ ਦੇਖੋ ਸਰ, ਇਹ ਮੈਨੂੰ ਬੇਫਾਲਤੂ ਮਾਰ ਰਹੇ ਨੇ, ਕੋਈ ਪ੍ਰੂਫ ਨਹੀਂ ਹੈਗਾ।
ਤੁਸੀਂ ਤੁਸੀਂ ਆਪਣੇ ਇੱਕ ਮਿੰਟ,
ਜੇ ਮੈਂ ਅੰਦਰ ਗਿਆ ਹੋਵਾਂ, ਪ੍ਰੈਸ ਮੀਟਿੰਗ ਨੇ ਕੁਝ ਵੀ ਅੰਦਰ ਗਿਆ ਤਾਂ ਤੁਸੀਂ ਮੈਨੂੰ ਕਹੋ ਵੀ ਸਰ।
ਤੁਸੀਂ ਆਪਣੇ ਆਪ ਨੂੰ ਪੱਤਰਕਾਰ ਦੱਸ ਰਹੇ ਹੋ, ਮੈਂ ਚੈਨਲ ਤੋਂ ਆਇਆ।
ਸਰ, ਮੈਂ ਤਾਂ ਸਰ ਮੈਂ ਤਾਂ ਇਹ ਤਾਂ ਮੈਨੂੰ ਚਪੇੜਾਂ ਮਾਰਦੇ ਪਏ ਨੇ ਜੀ
ਭਾਜੀ, ਇਹਨਾਂ ਲੋਕਾਂ ਨੇ ਕਿਹਾ, ਇਹਨਾਂ ਲੋਕਾਂ
ਇਹਨਾਂ
ਮੈਨੂੰ।
ਨੇ ਕਿਹਾ,
ਨੇ ਕਹਿ ਜੀ ਸਾਰੇ
ਇਹ ਤਾਂ ਮੈਨੂੰ ਚਪੇੜਾਂ ਮਾਰਦੇ ਪਏ।
ਇਹ ਲੋਕਾਂ ਨੇ ਕਿਹਾ, ਅਸੀਂ ਨਹੀਂ ਕਹਿ ਰਹੇ।
ਮੈਂ ਸਰ ਮੈਂ ਮੇਰੀ ਸਰ ਕੋਈ ਗਲਤੀ ਨਹੀਂ ਸਰ ਇਹ 'ਚ।
ਤੇ ਫਿਰ ਤੁਸੀਂ ਇੱਥੇ ਕੀ ਕਰਨ ਆਏ ਹੋ?
ਪੋਸਟਰ ਲਾਉਂਦੇ ਹੀ ਫੜੇ ਗਏ ਸੀ।
ਮੈਂ ਸਰ, ਮੈਨੂੰ ਵੀਡੀਓ ਦਿਖਾਓ, ਜੇ ਮੈਂ ਕੁਝ ਕੀਤਾ ਤੇ ਮੇਰੀ ਗਲਤੀ ਮੰਨੋ। ਐਵੇਂ ਸਰ ਮੈਨੂੰ ਬੇਫਾਲਤੂ ਹਰਾਸਮੈਂਟ ਨਾ ਕਰੋ ਸਰ।
ਨਹੀਂ ਬ੍ਰਦਰ, ਅਸੀਂ ਨਹੀਂ ਕਹਿ ਰਹੇ, ਇਹ ਐਲੀਗੇਸ਼ਨ ਇਹਨਾਂ ਵੱਲੋਂ ਲਾਏ ਗਏ।
ਤੁਸੀਂ ਪੰਜਾਬ ਬੰਦੇ ਕਹਿ ਰਹੇ ਹੋ ਸਰ, ਐਲੀਗੇਸ਼ਨ ਵਾਲੇ ਕਹਿ ਰਹੇ ਸਰ, ਮੈਨੂੰ ਪ੍ਰੂਫ ਦਿਖਾਓ ਜੇ ਮੈਂ ਲਾਇਆ ਹੋਊਗਾ।
ਤੇ ਦੂ-
ਇਹ ਮੈਨੂੰ ਕਹਿੰਦੇ ਵੀਡੀਓ ਹੈ ਸਰ, ਵੀਡੀਓ ਪ੍ਰੂਫ ਕਰੋ ਮੇਰੀ।
ਤੁਹਾਨੂੰ ਦੂਜੀ ਪਾਰਟੀ ਨੇ ਭੇਜਿਆ?
ਮੈਨੂੰ ਸਰ ਕਿਸੇ ਨੇ ਕੁਝ ਨਹੀਂ ਭੇਜਿਆ ਸਰ, ਮੈਂ ਤਾਂ ਆਪਣੀ ਲੋਕੇਸ਼ਨ ਦੇਖਣਾ ਪ੍ਰਾਪਰਟੀ ਪਿੱਛੇ। ਮੈਨੂੰ ਇਹ ਕਹਿੰਦੇ ਪੋਸਟਰ, ਮੈਨੂੰ ਕੀ ਸਰ ਵਿੱਚੋਂ ਨੋਨ ਕਰ ਰਹੇ ਨੇ ਕਿਸੇ ਦਾ।
ਤੁਹਾਨੂੰ ਤੁਹਾਨੂੰ ਦੂਜੀ ਪਾਰਟੀ ਨੇ ਭੇਜਿਆ ਉਹਨਾਂ ਦਾ
ਮੈਨੂੰ ਸਰ ਕਿਸੇ ਨੇ ਭੇਜਿਆ
ਓਕੇ, ਪਤਾ ਨਹੀਂ ਸਰ।
ਪੋਸਟਰ ਯਾਰ।
ਪ੍ਰੂਫ ਹੈਗਾ ਆ। ਪ੍ਰੂਫ ਲਓ ਜੀ।
ਐਂਟਰੀ ਹੈਗੀ ਹੋਟਲ ਦੇ ਵਿੱਚ ਜਦੋਂ ਤੂੰ ਐਂਟਰ ਹੋਇਆ?
ਸਰ ਮੈਂ ਸਰ ਮੇ- ਮੇਰੀ ਸਰ ਡਿਕੋਰ ਵਾਲਾ ਸਰ ਮੇਰਾ
ਰਿਸੈਪਸ਼ਨ ਤੇ ਲਿਖਵਾ ਰਿਸੈਪਸ਼ਨ ਤੇ ਲਿਖਵਾਇਆ ਤੁਸੀਂ ਕੁਝ?
ਕੁਛ ਨਹੀਂ ਸਰ, ਮੈਂ ਡਿਕੋਰ ਵਾਲਾ ਪ੍ਰਾਪਰਟੀ ਸਰ, ਮੈਂ ਕਿਉਂ ਕੁਝ ਕਰਾਂ?
ਰਿਸੈਪਸ਼ਨ ਦਾ ਬੰਦਾ ਬੁਲਾਇਓ ਜੀ। ਤੇਰੀ ਹੋਈ ਹੈ।
ਮੇਰਾ ਘਰ ਦੇ ਬਾਹਰ ਦੀ ਫੋਟੋ ਸਾਡੇ।
ਤੇ ਸਰ ਪੋਸਟਰ ਤੁਸੀਂ ਮੈਨੂੰ ਕਿੱਦਾਂ ਕਹਿੰਦੇ ਮੈਂ ਲਾ ਰਿਹਾ ਹੈਗਾ?
ਤੂੰ ਭੈਣ ਦੀ ਫੋਟੋ ਲਾਉਣਾ ਦਾ ਘਰ ਦੇ ਬਾਹਰ ਦੀ ਫੋਟੋ ਯਾਰ।
ਇਹ ਇਹ ਪ-
ਮਾਰੀ ਜਾਂਦੇ ਹੋ
ਘਰ ਦੇ ਬਾਹਰ ਦੀ ਫੋਟੋ ਕਹਿੰਦਾ ਮੇਰੇ ਕੀ ਲੈਣੇ ਨੇ?
ਸਰ, ਪੋਸਟਰ ਥੋੜੀ ਨਾ ਸਰ ਲਾ ਰਹੇ। ਤੁਸੀਂ ਮੈਨੂੰ ਵੀਡੀਓ ਦਿਖਾਓ ਸਰ ਪੋਸਟਰ ਦਾ। ਹਾਂ, ਵੀਡੀਓ। ਤੁਸੀਂ ਮੈਨੂੰ ਬਲੇਮ ਝੂਠਾ ਕਰੀ ਜਾਂਦੇ ਹੋ ਸਰ, ਬਲੇਮ ਤੋਂ ਝੂਠੀ ਕਰ ਰਹੇ ਮੈਨੂੰ
ਪਿੱਛੇ ਹੋ ਜਾ, ਪਿੱਛੇ ਮਲਹੋਤਰਾ ਖਬਰ ਬਣ
ਸਰ। ਮਾਰ ਕਿਉਂ ਸਰ ਮੈਨੂੰ? ਇੱਥੇ ਬੈਠ ਜਾ। ਦੇਖਣਾ ਹੈ ਮੈਨੂੰ, ਮੈਟਰ ਕੀ ਪਤਾ ਸਰ। ਸਰ ਮੈਂ ਡਿਕੋਰ ਦਾ ਕੰਮ ਹੈ ਭਈਆ ਮੇਰਾ। ਕਿਹਨੇ ਭੇਜਿਆ ਸਰ? ਮੇਰਾ ਇੰਸਟਾ ਪੇਜ ਚੈੱਕ ਕਰ ਲਓ।
ਕੋਰ ਦਾ ਕਿੱਥੇ ਕੰਮ ਆਪਣਾ?
ਸਾਊਥ ਤੋਂ ਸਰ, ਮੇਰਾ ਇੰਸਟਾ ਪੇਜ ਚੈੱਕ ਕਰ ਲਓ
ਕਿੰਨੇ ਭੇਜਿਆ ਤੈਨੂੰ ਇੱਥੇ? ਭੇਜਿਆ ਕਿੰਨੇ?
ਸਰ। ਮੈਂ ਆਪਣੀ ਪ੍ਰਾਪਰਟੀ ਦੇਖਣਾ ਆਇਆ ਸਰ, ਮੇਰੇ ਗੈਸਟ ਦੀ ਪਾਰਟੀ ਸੀਗੀ ਇੱਥੇ ਸਰ।
ਕਿਹੜੇ ਗੈਸਟ ਦੀ ਪਾਰਟੀ ਹੈ?
ਮੈਂ ਚੈੱਕ ਮੇਰੇ ਪੇਜ ਚੈੱਕ ਕਰੋ, ਹੁਣ ਪ੍ਰੂਫ ਕਰ ਦਿੰਦਾ ਤੁਹਾਨੂੰ।
ਫੋਨ ਆਇਆ ਹੋਊਗਾ ਨਾ।
ਹਾਂਜੀ ਸਰ, ਮੇਰੇ ਕੋ ਚਲੋ ਇੱਕ ਜਣਾ ਬਹਿ ਜਾਓ, ਬਾਕੀ ਆਇਓ। ਸਰ ਮਾਰੀ ਯਾਰ ਸਰ, ਮੇਰੀ ਗਲਤੀ ਸੇ ਮੈਂ ਆਪਣੀ ਪ੍ਰਾਪਰਟੀ ਦੇਖਣ ਆਇਆ ਸੀ। ਤੁਸੀਂ ਇੰਨੇ ਬੰਦਾ ਤੁਸੀਂ ਮੈਨੂੰ ਫੋਨ ਕੀਤਾ ਹੈ।
ਉਹ ਗਲਤੀ ਕੀ ਯਾਰ ਤੇਰੀ? ਉਹਨਾਂ ਨੇ ਵੀਡੀਓ ਵੀ ਕੱਢ ਕੇ ਦੱਸਤੀ ਹੈ ਪੋਸਟਰ।
ਤੇ ਸਰ ਮੈਨੂੰ ਵੀਡੀਓ ਦਿਖਾਓ ਨਾ ਸਰ, ਵੀਡੀਓ ਕਿਤੇ ਮੇਰਾ ਅੱਖਾਂ ਦੇ ਸਾਹਮਣੇ ਪ੍ਰੂਫ ਕਰੋ।
ਉਹ ਕੀ ਹੈ? ਉਹ ਕੀ ਹੈ? ਉਹ ਕੀ ਹੈ?
ਮੈਂ ਸਰ ਕਿ ਮੈਂ ਮੈਂ ਨਹੀਂ ਆਪਣਾ ਫੋਨ ਖੋਲ ਸਕਦਾ ਸਰ, ਮੇਰੇ ਕੋਲ ਬਹੁਤ ਡਾਟਾ ਸਰ। ਤੁਸੀਂ ਮੈਨੂੰ ਕਿਵੇਂ ਕਹਿ ਸਕਦੇ ਹੋ ਫੋਨ ਖੋਲ ਮੇਰਾ?
ਇਹਦੇ ਵਿੱਚ ਮੈਂ ਹਾਂ ਤਾਂ ਮੇਰਾ ਬ੍ਰਦਰ ਲਾਈ ਆ, ਮੇਰੀ ਸਿਸਟਰ ਦਾ ਕੇਸ ਆ ਯਾਰ।
ਹਾਂਜੀ ਹਾਂਜੀ, ਓਕੇ ਜੀ।
ਹਾਂਜੀ ਹਾਂਜੀ।
ਤੇ ਇਹ ਕੀ ਕਰਨ ਆਏ ਸੀ ਜੀ ਇੱਥੇ?
ਇਹ ਭਾਈ ਸਾਹਿਬ ਉਧਰੋਂ ਆਏ, ਉਹਨਾਂ ਉਰੋਂ।
ਸਰ ਜੇ ਮੈਂ ਕੋ- ਜੇ ਮੈਂ
ਤੇ ਸਰ ਕਿਸ ਚੀਜ਼ ਦੇ ਲਾਏ ਜੀ? ਇੱਕ ਮਿੰਟ, ਇੱਕ ਮਿੰਟ,
ਓਏ ਇੱਕ ਮਿੰਟ।
ਇਹਨਾਂ ਨੇ ਕੱਲ ਜਿਹੜੀ ਅਖਬਾਰ ਦੇ ਵਿੱਚ ਨਿਊਜ਼ ਲਾਈ ਨਾ, ਫੇਕ ਨਿਊਜ਼,
ਪੋਸਟਰ ਕਿਸ ਚੀਜ਼ ਦੇ ਲਾਏ ਸਰ? ਅੱਛਾ ਜੀ,
ਦਿਖਾਓ ਸਰ ਕਿਹੜਾ ਪੋਸਟਰ ਹੈ।
ਉਹਦੀ ਉਹਦੇ
ਉਹ ਇੱਕ ਮਿੰਟ ਯਾਰ, ਚੁੱਪ ਕਰ। ਹਾਂਜੀ,
ਆਹ ਇਹਨਾਂ ਨੂੰ ਫੋਨ ਆ ਰਿਹਾ, ਦੇਖੋ।
ਕਿਉਂ ਕਿਸੇ ਦੀ ਮੀਟਿੰਗ ਦੇ ਵਿੱਚ ਆ ਸਕਦੇ ਤੁਸੀਂ?
ਫੋਨ ਦੋ, ਮੈਂ ਕਰੋ ਆਪਣਾ ਦੱਸ, ਫੋਨ ਦੋ, ਫੋਨ ਦੋ, ਫੋਨ ਦੋ, ਹੁਣੇ ਮੈਂ ਫੋਨ ਕਰਾਂ ਸੌ ਨੰਬਰ ਤੇ।
ਖੋਲ ਖੋਲ ਇਹਨੂੰ ਫੋਨ ਕਰ।
ਸਰ ਮੇਰੀ ਸਰ ਹਰਾਸਮੈਂਟ ਕਰੋ ਮੈਨੂੰ ਸਰ।
ਕਰ ਫੋਨ।
ਮੈਂ ਸਰ ਮੈਂ ਸਰ ਕਿਸ ਗੱਲ ਦਾ ਕਰਾਂ ਫੋਨ?
ਲੈ
ਤੇ ਤੁਹਾਡੇ ਫੋਨ ਤੋਂ ਕਰਾਂਗਾ, ਤੁਸੀਂ ਮੇਰੇ ਫੋਨ ਕਿੱਥੋਂ ਆ ਸਕਦੇ ਸਰ? ਕੁਝ ਵੀ ਮੇਰੇ ਫੋਨ ਡਾਟਾ ਹੋ ਸਕਦਾ ਹੈ।
ਆਓ ਜੀ, ਕਰੀਏ ਜੀ ਅੰਦਰ ਸਰ ਪ੍ਰੈਸ।
ਪਤਾ ਲੱਗ ਹੀ ਗਿਆ।
ਜਿੰਨੇ ਜੋ ਕਰਨਾ ਕਰ ਲਵੇ, ਮੈਂ ਕਿਸੇ ਕੋਲ ਡਰਦਾ ਨਹੀਂ ਆ।
ਤੁਹਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ ਬਾਊ ਜੀ, ਨਾ ਕਿਸੇ ਨੇ ਕੋਈ ਕੋਈ ਧਮਕੀ ਦਿੱਤੀ ਹੈ ਤੁਹਾਨੂੰ।
ਜਿਹਦੇ 'ਚ ਦਮ ਹੈ ਨਾ, ਭਾਵੇਂ ਕੋਈ ਹੈ, ਹੈਪੀ ਹੈ ਜਾਂ ਕੋਈ ਵੀ ਹੈ, ਜੋ ਕਰਨਾ ਕਰ ਲਵੇ।
ਤੁਹਾਡਾ ਤਾਂ ਬਾਊ ਜੀ ਕਿਸੇ ਨੇ ਕੋਈ ਨਾਮ ਹੀ ਨਹੀਂ ਲਿੱਤਾ। ਅਸੀਂ ਕੀ ਕਰਨਾ ਸੀ, ਕੋਈ ਕਰਨ ਜੋਗੇ ਹੈ ਹੀ ਨਹੀਂ, ਤੁਸੀਂ ਕਰ ਗਏ ਬਸ ਠੀਕ ਹੈ।
ਘਰ ਨਹੀਂ ਕਿ ਹੁਣ ਜੇ ਮਾੜਾ ਮੋਟਾ ਕੀਤਾ, ਹੁਣ ਇਹਦੇ ਘਰ ਵੜ ਕੇ ਕੁੱਟਾਂਗਾ ਮੈਂ।
ਦੇ ਸਕਦਾ ਸਰ ਮੈਂ ਨਹੀਂ
ਹੈ ਨਹੀਂ, ਤੂੰ ਪਾਰਟੀ ਦੇ ਦੇਖਣ ਆਇਆ ਇੱਧਰ?
ਮੈਂ ਨਹੀਂ ਕਰ ਰਿਹਾ ਸਰ।
ਤੇਰੀ ਪਾ- ਆਪਾਂ ਪਬਲਿਸਿਟੀ ਕਰਦੇ ਆ, ਤੂੰ ਪਾਰਟੀ ਦੇਖਣ ਆਇਆ ਕਿ ਕੋਈ ਪਾਰਟੀ ਦਾ ਨਾਮ ਤਾਂ ਹੋਊਗਾ।
ਬਾ ਇੱਕ ਮਿੰਟ ਵੀਰੇ, ਇੱਕ ਮਿੰਟ ਵੀਰ ਜੀ। ਆ ਕੀ ਗੱਲ, ਤੇਰਾ ਕ- ਕਟਾਪਾ ਕਿਉਂ ਉਤਰਿਆ? ਕਿ- ਕਿਸ ਕਾਰਨ ਉਤਰਿਆ?
ਬੇਫਾਲਤੂ ਸਰ ਮਾਰਦੇ ਪਏ ਨੇ, ਮੈਂ ਤਾਂ ਕਹਿ ਰਿਹਾ ਸਰ।
ਬੇਵਾਰ ਤੋਂ ਬਿਨਾ
ਨਾ ਤੁਸੀਂ ਪੁਲਿਸ ਨੰਬਰ ਸਰ ਸੌ ਨੰਬਰ ਤੇ ਕਾਲ ਕਰ ਰਹੇ ਹੋ ਸਰ, ਬੇਫਾਲਤੂ ਮੈਨੂੰ ਹਰਾਸਮੈਂਟ ਕਰ ਰਹੇ ਹੋ ਸਰ। ਕਿਸ ਗੱਲ ਦੀ ਹਰਾਸਮੈਂਟ ਹੈਗੀ ਹੈ?
ਨਹੀਂ, ਤੁਸੀਂ ਇਹਨਾਂ ਦੇ ਖ-
ਮੈਨੂੰ ਮਾਰਦੇ ਪਏ ਹੋ ਸਰ, ਮੇਰੇ ਇੱਥੇ ਖੂਨ ਨਿਕਲਦਾ ਪਿਆ ਅੰਗੂਠੇ ਸਰ, ਮੈਨੂੰ ਘੜੀਸੀ ਨੇ ਸਰ। ਕਿਸ ਗੱਲ ਦੀ ਹਰਾਸਮੈਂਟ ਹੈਗੀ ਸਰ ਇੱਥੇ?
ਤੇ ਤੈਨੂੰ ਪ- ਇਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮਤਲਬ ਕੀ ਸੀ ਤੇਰਾ ਆਉਣ ਦਾ?
ਮੈਂ ਤਾਂ ਸਰ ਐਂਟਰ ਕੀਤਾ ਹੀ ਨਹੀਂ ਜੀ, ਮੈਨੂੰ ਧੱਕੇ ਨਾਲ ਲੈ ਕੇ ਗਏ ਨੇ ਅੰਦਰ। ਨਾ ਮੈਂ ਐਂਟਰ ਕੀਤਾ ਇੱਧਰੋਂ ਜੀ, ਕੈਮਰੇ ਚੈੱਕ ਕਰ ਲਓ। ਜੇ ਸਰ ਐਂਟਰ ਕੀਤਾ ਹੋਵਾ ਮੈਂ ਇੱਥੇ ਪ੍ਰੋਮਿਸ ਕਰਦਾ ਸਰ।
ਤੁਹਾਡੀ ਤੁਹਾ-
ਮੈਨੂੰ ਪ੍ਰੂਫ ਸ਼ੋ ਕਰੋ ਸਰ, ਮੈਂ ਇੱਥੇ ਬੈਠਾ। ਜੇ ਮੈਂ ਐਂਟਰ ਅੰਦਰ ਐਂਟਰ ਕੀਤਾ ਹੋਵਾ ਸਰ, ਮੈਨੂੰ ਦੱਸੋ ਦੱਸੋ ਵੀ ਸਰ। ਜੇ ਨਹੀਂ ਐਂਟਰ ਕੀਤਾ, ਬੇਫਾਲਤੂ ਝੂਠ ਬੋਲ ਰਹੇ, ਅਗਲੇ ਨਹੀਂ ਲਗਾ ਸਕਦੇ ਤੁਸੀਂ।
ਤੁਸੀਂ ਇੱਕ ਪੱਤਰ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਬਣ ਕੇ ਆਏ ਸੀ ਵੀ ਮੈਂ ਮੀਡੀਆ ਤੋਂ ਆ। ਕਿਹੜੇ ਮੀਡੀਆ?
ਮੈਂ ਸਰ ਕੋਈ ਮੀਡੀਆ ਤੋਂ ਨਹੀਂ ਹੈ ਸਰ, ਨਾ ਮੈਂ ਕੁਝ ਕਿਹਾ ਕਿ ਸਰ ਤੂੰ ਝੂਠੇ ਇਲਜ਼ਾਮ ਲਾ ਰਹੇ ਹੋ ਸਰ ਮੇਰੇ ਤੇ।
ਤੇ ਇੱਕ ਤੇ ਤੁਹਾਡੀ ਫੁਟੇਜ ਵੀ ਨਿਕਲੀ ਪੋਸਟਰ ਲਾਉਂਦੇ ਦੀ। ਉਹ
ਮੈਂ ਮੇਰੀ ਸਰ ਕੋਈ ਸਰ ਪ੍ਰੂਫ ਕਰੋ, ਵੀਡੀਓ ਦਿਖਾਓ ਮੈਨੂੰ, ਕਿੱਥੇ ਵੀਡੀਓ?
ਉਹ ਵੀਡੀਓ ਦਿਖਾ ਦੇ ਦਿੱਤੀ ਤੁਹਾਨੂੰ।
ਤੂੰ ਦਿਖਾਓ ਸਰ ਮੈਨੂੰ ਵੀਡੀਓ, ਝੂਠ ਕਿਉਂ ਬੋਲਦੇ ਪਏ?
ਦਿਖਾਇਓ ਜੀ ਵੀਡੀਓ।
ਅੱਜ ਕੀ ਹੋਇਆ ਕਿ ਅੱਜ ਆਪਣੀ ਇੱਥੇ ਪ੍ਰੈਸ ਕਾਨਫਰੰਸ ਸੀ, ਤੁਸੀਂ ਸਾਰੇ ਸੀਗੇ, ਤੇ ਜਦੋਂ ਦੇਖਿਆ ਇਹਨਾਂ ਨੇ ਬਾਈ ਚਾਂਸ, ਕਿਉਂਕਿ ਕੱਲ ਜਦੋਂ ਇਹਨਾਂ ਦੇ ਘਰ ਵੱਲ ਜਿਹੜਾ ਬੰਦਾ ਅਖਬਾਰਾਂ ਤੇ ਪੋਸਟਰ ਸਿੱਟ ਰਿਹਾ ਸੀਗਾ, ਦੀਵਾਰਾਂ ਤੇ ਵੀ ਪੇਸਟ ਕਰ ਰਿਹਾ ਸੀ, ਇਹਨਾਂ ਦੀ ਫੈਮਿਲੀ ਦੀਆਂ ਵੱਡੀ ਵੱਡੀਆਂ ਫੋਟੋਗ੍ਰਾਫਸ ਵੀ ਇਹਨਾਂ ਨੇ ਆਹ ਕ੍ਰਾਈਮ ਕਰਤਾ, ਉਹ ਕ੍ਰਾਈਮ ਕਰਤਾ, ਤੇ ਉਹ ਇਹਨਾਂ ਨੇ ਬਾਈ ਚਾਂਸ ਇਹਨਾਂ ਦੇ ਫੋਨ ਦੇ ਵਿੱਚ ਉਹ ਫੋਟੋ ਸੀ ਤੇ ਇਹਨਾਂ ਨੇ ਪਹਿਚਾਣ ਲਿਆ।
ਹੂੰ
ਜਦੋਂ ਉਹਨੂੰ ਪੁੱਛਿਆ ਵੀ ਤੂੰ ਦੋਸਤ ਕਿੱਥੋਂ ਆਇਆ, ਤਾਂ ਉਹ ਕਹਿਣ ਲੱਗਾ ਜੀ ਅਹ ਮੈਂ ਵੀ ਪੱਤਰਕਾਰ ਹਾਂ।
ਲੁਧਿਆਣਾ ਲਾਈਵ ਦਾ ਫਿਰ ਮੈਨੂੰ ਗਾਲਾਂ ਕੱਢਣ ਲੱਗ
ਜ- ਲ- ਜਦੋਂ ਉਹਨੂੰ ਵੈਰੀਫਾਈ ਕੀਤਾ ਕਿ ਵੀ ਤੂੰ ਪੱਤਰਕਾਰ ਨਹੀਂ ਹੈਗਾ, ਤੂੰ ਤਾਂ ਕੱਲ੍ਹ ਉਹ ਪੋਸਟਰ ਵਗੈਰਾ ਲਾ ਰਿਹਾ ਸੀ, ਉਹ ਸਮਝ ਗਿਆ ਵੀ ਫੜਿਆ ਗਿਆ। ਤਾਂ ਫਿਰ ਇਹਨਾਂ ਤੇ ਸਾਰੇ ਪਰਿਵਾਰ ਨੂੰ ਗਾ- ਉੱਚੀ ਉੱਚੀ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ, ਮੈਂ ਤੁਹਾਡਾ ਆਹ ਕਰ ਦੂੰ, ਉਹ ਕਰ ਦੂੰ। ਪੁਲਿਸ ਬੁਲਾਈ, ਇਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗਿਆ। ਜਦੋਂ ਵੈਰੀਫਾਈ ਕੀਤਾ ਤਾਂ ਉਹਦਾ ਲਿੰਕ ਵੀ ਜਿਹੜਾ ਹੈਗਾ ਆਪੋਜ਼ਿਟ ਪਾਰਟੀ ਇਸ਼ਾਨ ਉੱਪਰ।
ਵਿਕਾਸ ਉੱਪਲ ਦੀ ਦੁਕਾਨ ਤੇ ਕੰਮ ਕਰਦਾ।
ਆਹੂਜਾ ਜੀ, ਤੁਹਾਡੇ ਕੋਲ ਕੋਈ ਡਿਮਾਂਡ ਵੀ ਕੀਤੀ ਗਈ ਸੀ ਕੋਈ ਪੈਸੇ ਦੀ?
ਨਹੀਂ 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 ਪੈਸੇ ਦੀ ਡਿਮਾਂਡ ਨਹੀਂ ਕੀਤੀ ਗਈ। ਰਾਦਰ ਇਹ ਸਾਡੇ ਲਈ ਪਾਰਟੀ ਚਾਹੁੰਦੀ ਹੈ ਕਿ ਜੇ ਸੈਟਲ ਹੁੰਦਾ ਤਾਂ ਕਰਨ ਨੂੰ ਤਿਆਰ ਸੀ ਆਲਵੇਜ਼, ਕਿਉਂਕਿ ਮੀਆਂ ਬੀਬੀ ਦਾ।
ਹੁਣ ਤੁਸੀਂ ਕਾਰਵਾਈ ਕਿੱਦਾਂ ਦੀ ਚਾਹੁੰਦੇ ਹੋ ਜੀ?
ਹੁਣ ਪੁਲਿਸ ਨੂੰ ਅਹ, ਪੁਲਿਸ ਆ ਗਏ ਹੈ, ਉਹਨਾਂ ਨੂੰ ਫੜ ਲਿਆ।
ਸਖਤ ਤੋਂ ਸਖਤ ਐਕਸ਼ਨ ਚਾਹੁੰਦੇ ਭਾਈ, ਇਨਸਾਫ ਚਾਹੀਦਾ ਸਾਨੂੰ ਬਸ ਭਾਈ।
ਉਹਨੇ ਜੋ ਆਪਣੇ ਆਪ ਨੂੰ ਇੰਪਰਸਨੇਸ਼ਨ ਕੀਤੀ ਹੈ ਵੀ ਮੈਂ ਰਿਪੋਰਟਰ ਹਾਂ, ਉਹ ਰਿਪੋਰਟਰ ਮੇਰੇ ਹਿਸਾਬ ਨਾਲ ਹੈ ਨਹੀਂ। ਤੇ ਬਾਕੀ ਜੋ ਘਰੇ ਕੱਲ ਪੋਸਟਰ ਲਗਾਏ ਉਹਨੇ, ਜੋ ਉਹਦਾ ਰਾਈਟ ਨਹੀਂ ਹੈ, ਤੇ ਅੱਜ ਜੋ ਆ ਕੇ ਇੱਥੇ ਫੰਕਸ਼ਨ ਵੀ ਖਰਾਬ ਕੀਤਾ, ਲੇਡੀਜ਼ ਨੂੰ ਗਾਲੀ ਗਲੋਚ ਵੀ ਕੀਤਾ ਤੇ ਆਪਣੇ ਆਪ ਨੂੰ ਇੰਪਰਸਨੇਸ਼ਨ ਕਰਕੇ ਵੀ ਮੈਂ ਮੀਡੀਆ ਪਰਸਨ ਆ, ਉਹਦੇ ਵਿਰੁੱਧ ਪੁਲਿਸ ਜੋ ਧਾਰਾਵਾਂ ਹੈਗੀਆਂ ਉਹ ਲਗਾ ਕੇ ਆਪਣੀ ਕਾਰਵਾਈ ਕਰੇ।
ਤੁਸੀਂ ਕਿ ਉਹ ਸਾਡਾ ਜਿਹਨਾਂ ਡਿਸਪਿਊਟ ਉਹਨਾਂ ਦਾ ਬੰਦਾ ਹੈਗਾ, ਰੱਬ ਜਾਣੇ ਕਿਹਾ ਇਹਨਾਂ ਨੇ ਮੈਨੂੰ ਆ ਕੇ ਗਾਲਾਂ ਕੱਢੀਆਂ, ਮੇਰੀ ਫੈਮਿਲੀ ਨੂੰ ਗਾਲਾਂ ਕੱਢੀਆਂ ਨੇ ਇੱਥੇ ਆ ਕੇ। ਕੱਲ ਮੇਰੇ ਘਰ ਦੇ ਬਾਹਰ ਦੇਖੋ ਅਖਬਾਰਾਂ ਬੰਨ੍ਹ ਕੇ ਗਿਆ, ਬੰਦੇ ਦੀ ਫੋਟੋ ਦੇਖ ਲਓ।
ਅੱਛਾ, ਨਹੀਂ ਹੋਇਆ ਕੀ ਸੀਗਾ, ਗੱਲ ਕੀ ਹੋਈ ਸੀ, ਕਾਰਨ?
ਸਾਡਾ ਤਾਂ ਕੋਈ ਮੈਰਿਜ ਡਿਸਪਿਊਟ ਚੱਲ ਰਿਹਾ, ਇੱਥੇ ਆ ਕੇ ਮੈਨੂੰ ਗਾਲਾਂ ਕੱਢਣ ਲੱਗ ਗਿਆ, ਇੱਥੇ ਆ ਗਿਆ ਤੇ ਮੇਰੀ ਫੈਮਿਲੀ ਨੂੰ ਗਾਲਾਂ ਲੱਗ, ਜਨਾਨੀ ਨੂੰ ਗਲਤ ਮਲਤ ਬੋਲਣ ਲੱਗ ਗਿਆ।
ਅੱਛਾ।
ਤੇ ਕੱਲ ਮੇਰੇ ਘਰ ਦੇ ਬਾਹਰ ਅਖਬਾਰਾਂ ਬੰਨ੍ਹ ਕੇ ਗਿਆ ਤੇ ਮੈਂ ਤਾਂ ਪਛਾਣ ਲਿਆ ਤਾਂ ਬੰਦਾ ਉਹੀ ਸੀਗਾ। ਐਵੇਂ ਕੋਈ ਫੋਟੋ ਹੈਗੀ ਕੱਲ ਸ਼ਾਮ ਦੀ ਦੀ ਸਾਰੀ ਫੋਟੋ ਹੈਗੀ।
ਅੱਛਾ।
ਹਾਂ, ਪੈਂਪਲੇਟ ਸਾਰੇ ਬਣ ਕੇ ਗਿਆ ਮੇਰੇ ਘਰ ਦੇ ਬਾਹਰ ਸਾਰੇ, ਮਤਲਬ ਪੂਰਾ।
ਤੁਸੀਂ ਪ੍ਰੈਸ ਕਰ ਰਹੇ ਸੀ?
ਆ ਪ੍ਰੈਸ ਕਾਨਫਰੰਸ 'ਚ ਆ ਕੇ ਮੈਨੂੰ ਉਹਨੇ ਗਾਲਾਂ ਕੱਢੀਆਂ ਬਾਊ ਜੀ, ਪਹਿਲੀ ਵਾਰ ਗਾਲਾਂ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਨੇ।
ਪੱਤਰਕਾਰ ਬਣ ਗਿਆ ਸੀ?
ਹਾਂਜੀ, ਪਤਾ ਕਹਿੰਦਾ ਮੈਂ ਜਾਲੀ ਪੱਤਰਕਾਰ ਆ, ਜਾਲੀ ਪੱਤਰਕਾਰ ਬਣ ਗਿਆ ਸੀ।
ਲੁਧਿਆਣਾ ਲਾਈਵ ਦਾ ਬੋਲਦਾ ਪਿਆ?
ਕਿਹੜਾ ਲੁਧਿਆਣਾ ਲਾਈਵ ਦਾ ਪੱਤਰਕਾਰ ਬੋਲ ਰਿਹਾ ਸੀ ਬਾਊ ਜੀ ਇਹ।
ਅੱਛਾ।
ਆਓ ਜੀ, ਆਓ ਜੀ।
ਹਾਂ, ਕਿੱਦਾਂ ਹੀ ਕਾਰਵਾਈ ਚੱਲਦੇ?
ਊਜਾ ਜੀ।
ਮੈਂ ਕਾਰਵਾਈ ਕੀ ਚਾਹੁੰਦੇ ਹੋ?
ਕਾਰ ਵੀ ਬਹੁਤ ਜੀ ਸਖਤ ਤੋਂ ਸਖਤ ਕਾਰਵਾਈ ਇਹ। ਸਾਡੀ ਪੂਰੀ ਫੈਮਿਲੀ ਨੂੰ ਬਲੈਕਮੇਲ ਕੀਤਾ ਜਾਂਦਾ, ਕਦੀ ਕਿੱਦਾਂ ਦਾ ਬੰਦਾ ਭੇਜ ਰਿਹਾ, ਕਦੀ ਕਿੱਦਾਂ ਦਾ ਬੰਦਾ ਭੇਜ ਰਿਹਾ, ਕਦੀ ਸਾਡੇ ਘਰ ਅਖਬਾਰਾਂ ਭੇਜ ਰਹੇ ਆ। ਮਤਲਬ ਅਸੀਂ ਪੂਰੇ ਪਰੇਸ਼ਾਨ ਹੋ ਚੁੱਕੇ ਆ। ਜੇ ਮਤਲਬ ਕਿ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਤੇ ਮੁਕੇਸ਼ ਕਪੂਰ, ਇਸ਼ਾਨ ਉੱਪਲ ਤੇ ਵਿਕਾਸ ਉੱਪਲ, ਤਿੰਨੋਂ ਬੰਦੇ ਜ਼ਿੰਮੇਦਾਰ। ਜੇ ਮੇਰੀ ਫੈਮਿਲੀ ਤੋਂ ਕੋਈ ਵੀ ਗੱਲ ਹੁੰਦੀ, ਜੇ ਮੈਂ ਅੱਜ ਜਾ ਕੇ ਗਿਰਦਾ ਵੀ ਗਿਆ, ਮੈਨੂੰ ਇਹਨਾਂ ਨੇ ਇੰਨਾ ਕੁ ਪਰੇਸ਼ਾਨ ਕਰ ਚੁੱਕਾ ਹੋਇਆ। ਆਹ ਦੇਖੋ, ਕੱਲ ਮੇਰੇ ਘਰ ਦੇ ਬਾਹਰ ਖੜਾ ਸੀਗਾ, ਦੇਖੋ, ਮੈਨੂੰ ਇੰਨਾ ਕਿ ਇਹਨਾਂ ਨੇ ਪਰੇਸ਼ਾਨ ਕਰ ਚੁੱਕਿਆ ਵੀ ਮੈਂ ਆਪ ਹੀ ਮਰ ਜਾਵਾਂ, ਇਹ ਮੇਰਾ ਹਾਲ ਕੀਤਾ। ਊਜਾ ਜੀ, ਆਓ ਜਰਾ ਦੱਸੋ ਮੈਨੂੰ ਕਿੱਦਾਂ ਬਲੈਕਮੇਲ ਕੀਤਾ ਹੋਇਆ ਇਹਨਾਂ ਨੇ। ਕਦੀ ਕੀ ਕਹਿੰਦੇ ਨੇ, ਕਦੀ ਕੀ ਕਹਿੰਦੇ ਨੇ। ਹੁਣ ਦੇਖ ਲਿਆ ਕੀ ਡਰਾਮਾ ਕਰਤਾ।
ਇੱਕ ਮਿੰਟ, ਹਾਂਜੀ, ਨਾਲੇ ਭਾਈ ਕੀ ਗੱਲ ਹੋਈ, ਕੀ ਕਦਰੀ ਫੜਿਆ ਤੈਨੂੰ, ਕਾਹਦੇ ਫੜਿਆ? ਬਾਅਦ ਚ ਕਰਾਉਂਦੇ। ਦੇਖਦੇ ਤੁਸੀਂ, ਇਹ ਬੰਦੇ ਨੂੰ ਫੜਿਆ ਗਿਆ, ਲੈ ਕੇ ਜਾ ਰਹੀ ਪੁਲਿਸ ਇਹਨੂੰ। ਦੇਖਦੇ ਕੀ ਕਾਰਨ ਕਾਰਨ ਕੀ ਹੈ, ਕਹਾਣੀ ਹੁਣ ਤੱਕ ਪਤਾ ਨਹੀਂ ਲੱਗੀ ਕੀ ਕਹਾਣੀ ਹੈ। ਤੁਸੀਂ ਦੇਖ ਰਹੇ ਹੋ।
ਬਰੀਫ ਕਰ ਦੋ ਸਰ, ਕੀ ਹੈ, ਕੀ ਹੈ, ਕਿਉਂ ਲੈ ਕੇ ਜਾ ਰਹੇ ਹੋ?
ਇਹਨੂੰ ਲੈ
ਦੇਖੋ, ਕੰਪਲੇਂਟ ਆਈ ਹੈ।
ਸਰ, ਕੀ ਕੰਪਲੇਂਟ ਆਈ ਹੈ ਤੁਹਾਡੇ ਕੋਲ? ਕੰਪਲੇਂਟ ਕੀ ਆਈ ਹੈ?
ਅੱਜ ਕੀ ਆਈ?
ਜਾ ਕੇ ਵੈਰੀਫਾਈ ਕਰਾਂਗੇ।
ਕੰਪਲੇਂਟ ਕੀ ਹੈ ਸਰ?
ਕੰਪਲੇਂਟ ਆਈ ਆ ਵੀ ਇੱਥੇ ਲੜਾਈ ਝਗੜਾ ਹੋ ਰਿਹਾ ਆ, ਆਏ ਆ, ਇਹਨੂੰ ਲਿਜਾ ਕੇ ਉੱਥੇ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਚੌਂਕੀ ਦੇ ਵਿੱਚ ਤੇ ਦੇਖ ਲਵਾਂਗੇ ਵੀ ਕੀ ਗੱਲਬਾਤ
ਇਹ ਪੱਤਰਕਾਰ ਕਹਿ ਰਹੇ ਸੀ ਆਪਣੇ ਆਪ ਨੂੰ।
ਕਿੰਨੇ ਸਾਲ ਦਾ ਲੱਗ ਰਿਹਾ ਮੁੰਡਾ?
ਇਹਦੇ ਵਿੱਚ
ਆਪਣੇ ਆਪ ਨੂੰ ਇਹ ਪੱਤਰਕਾਰ ਦੱਸਦਾ ਸੀਗਾ, ਕੀ ਕਹਿਣਾ ਚਾਹੋਗੇ, ਤੁਹਾਡੇ ਕੋਲ ਕਿਸ ਤਰ੍ਹਾਂ ਦੀ
ਸਾ- ਅਸੀਂ ਹਜੇ ਹੁਣੇ ਆਏ ਆ। ਅੱਛਾ। ਅਸੀਂ ਇਹ ਲੈ ਕੇ ਚੌਂਕੀ ਜਾ ਕੇ ਚੱਲੇ ਆ ਤੇ ਉੱਥੇ ਜਾ ਕੇ ਜਿੱਦਾਂ ਦੀ ਗੱਲਬਾਤ ਹੋਊਗੀ, ਮਦਈ ਨੂੰ ਵੀ ਉੱਥੇ ਬੁਲਾ ਲਵਾਂਗੇ, ਦੇਖ ਲਵਾਂਗੇ ਕੀ ਗੱਲ।
ਅੱਛਾ, ਗੱਲ ਕੀ ਹੋਈ ਸੀ? ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਹੋਇਆ ਜੀ ਇਹ?
ਸਾਨੂੰ ਹਜੇ ਕੁਝ ਨਹੀਂ ਪਤਾ, ਸਾਨੂੰ ਤਾਂ ਕੰਪਲੇਂਟ ਆਈ ਆ।
ਭਾਈ, ਪਿੱਛੇ ਕਰੋ ਮੋਬਾਈਲ ਥੋੜਾ ਯਾਰ।
ਬਾਕੀ ਦੇਖ ਲੈਂਦੇ ਆ, ਬਾਕੀ ਜਿੱਦਾਂ ਵੀ ਹੋਊਗਾ।
ਸਰ, ਕਿਹੜੀ ਚੌਂਕੀ ਦਾ? ਚੱਲ।